ਹਿਮਾਚਲ ਦੇ ਐਸਸੀ, ਐਸਟੀ ਅਤੇ ਓਬੀਸੀ ਵਿਦਿਆਰਥੀਆਂ ਦੇ ਲਈ ਵਜ਼ੀਫੇ ਦੇ ਨਾਮ ਦੇ ਉੱਤੇ ਚਾਰ ਰਾਜਾਂ ਦੇ ਵਿੱਚ ਕਰੀਬ ਇੱਕ ਸੌ ਇਕਿਆਸੀ ਕਰੋੜ ਰੁਪਏ ਦਾ ਘੋਟਾਲਾ ਕੀਤਾ ਗਿਆ ਤੇ ਘੋਟਾਲੇ ਦੀ ਜਾਂਚ ਦੇ ਵਿੱਚ ਕਈ ਅਹਿਮ ਪਹਿਲੂਆਂ ਨੂੰ ਵੀ ਨਜ਼ਰਅੰਦਾਜ਼ ਕੀਤਾ ਗਿਆ ਤੇ ਇਸ ਦੇ ਲਈ ਜ਼ਿੰਮੇਵਾਰ ਆਈਏਐਸ ਅਤੇ ਐਚਸੀਐਸ ਅਧਿਕਾਰੀਆਂ ਨੂੰ, ਸਮਾਜਿਕ ਨਿਆਂ ਅਤੇ ਅਧਿਕਾਰਿਤਾ ਵਿਭਾਗ ਦੇ ਅਧਿਕਾਰੀਆਂ ਨੂੰ ਸ਼ਾਮਿਲ ਨਹੀਂ ਕੀਤਾ ਗਿਆ। ਸੀਬੀਆਈ ਨੇ ਹਾਈ ਕੋਰਟ ਦੇ ਵਿੱਚ ਵੀਹ ਚਾਰਜ ਸ਼ੀਟਾਂ ਅਤੇ ਅੱਠ ਕਲੋਜ਼ਰ ਰਿਪੋਰਟਾਂ ਦਰਜ ਕੀਤੀਆਂ, ਪਰ ਇਸ ਤੋਂ ਬਾਅਦ ਵੀ ਜਾਂਚ ਪੂਰੀ ਨਹੀਂ ਨਜ਼ਰ ਆਈ। ਦਰਅਸਲ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਤੱਕ ਦੋ ਲੱਖ ਸੈਂਤੀ ਹਜ਼ਾਰ ਵਿਦਿਆਰਥੀਆਂ ਦੇ ਲਈ ਵਜ਼ੀਫਾ ਜਾਰੀ ਕੀਤਾ ਗਿਆ ਸੀ। ਅਠਾਈ ਪ੍ਰਾਈਵੇਟ ਸੰਸਥਾਵਾਂ ਦੇ ਕਰੀਬ ਉਨੱਤੀ ਹਜ਼ਾਰ ਵਿਦਿਆਰਥੀਆਂ ਦੇ ਨਾਮ ਦੇ ਉੱਤੇ ਇੱਕ ਸੌ ਇਕਿਆਸੀ ਕਰੋੜ ਰੁਪਏ ਦਾ ਘਪਲਾ ਕੀਤਾ ਗਿਆ ਤੇ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਕਈ ਵਿਦਿਆਰਥੀਆਂ ਦੀਆਂ ਸ਼ਿਕਾਇਤਾਂ ਹਿਮਾਚਲ ਦੇ ਉੱਚ ਸਿੱਖਿਆ ਵਿਭਾਗ ਕੋਲ ਪਹੁੰਚੀਆਂ ਕਿ ਉਹਨਾਂ ਨੂੰ ਵਜ਼ੀਫਾ ਨਹੀਂ ਮਿਲਿਆ, ਜਿਸ ਤੋਂ ਬਾਅਦ ਕਿ ਸਿੱਖਿਆ ਸਕੱਤਰ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ, ਜਿਸ ਵਿੱਚ ਕੀ ਪਤਾ ਲੱਗਿਆ ਕਿ ਉੱਨੀ ਹਜ਼ਾਰ ਨੌ ਸੌ ਅਠਾਰਾਂ ਐਪਲੀਕੇਸ਼ਨਾਂ ਦੇ ਵਿੱਚ ਮੋਬਾਈਲ ਨੰਬਰ ਦੁਹਰਾਇਆ ਗਿਆ ਸੀ ਅਤੇ ਇੱਕ ਸੌ ਇਕਿਆਸੀ ਨੇ ਬੈਂਕ ਖਾਤੇ ਦੁਹਰਾਏ ਸਨ ਤੇ ਚਾਰ ਹਜ਼ਾਰ ਸੱਤ ਸੌ ਤੇਈ ਦੇ ਕੋਲ ਆਧਾਰ ਕਾਰਡ ਨਹੀਂ ਸਨ। ਸੀਬੀਆਈ ਨੇ ਅਪ੍ਰੈਲ ਦੋ ਹਜ਼ਾਰ ਉੱਨੀ ਦੇ ਵਿੱਚ ਜਾਂਚ ਸ਼ੁਰੂ ਕੀਤੀ ਸੀ ਤੇ ਉਨੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਆਪਣੀ ਜਾਂਚ ਪੂਰੀ ਹੋਣ ਦਾ ਐਲਾਨ ਕੀਤਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵਿੱਚ ਲਗਭਗ ਸਤਾਈ ਹਜ਼ਾਰ ਪੰਜ ਸੌ ਵਿਦਿਆਰਥੀਆਂ ਦੇ ਵਿੱਚੋਂ ਸਿਰਫ ਪੰਦਰਾਂ ਸੌ ਵਿਦਿਆਰਥੀ ਹੀ ਟਰੇਸ ਕੀਤੇ ਗਏ ਤੇ ਜਿਸ ਦੇ ਵਿੱਚ ਕਿ ਹਿਮਾਚਲ ਸਮੇਤ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੀਆਂ ਦੋ ਹਜ਼ਾਰ ਸੱਤ ਸੌ ਬਹੱਤਰ ਸੰਸਥਾਵਾਂ ਦੇ ਰਿਕਾਰਡਾਂ ਦੀ ਪੜਤਾਲ ਵੀ ਕੀਤੀ ਗਈ। ਜਾਂਚ ਵਿੱਚ ਸਾਹਮਣੇ ਆਇਆ ਕਿ ਦੋ ਸੌ ਪੰਜਾਹ ਕਰੋੜ ਰੁਪਏ ਦੀ ਸਕਾਲਰਸ਼ਿਪ ਜਾਰੀ ਹੋਈ ਸੀ। ਅਠਾਈ ਫੀਸਦੀ ਸੰਸਥਾਵਾਂ ਨੂੰ ਨੱਬੇ ਫੀਸਦੀ ਮੁਆਵਜ਼ਾ ਮਿਲਿਆ, ਪਰ ਇਸ ਦੇ ਵਿੱਚ ਵਿਦਿਆਰਥੀਆਂ ਨੂੰ ਮੁਆਵਜ਼ਾ ਨਹੀਂ ਮਿਲਿਆ। ਵਿਭਾਗ ਨੇ ਨਵੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ਿਮਲਾ ਵਿੱਚ ਹੋਈ ਐਫ ਆਈ ਆਰ ਤੋਂ ਬਾਅਦ ਮੁੱਖ ਮੰਤਰੀ ਦੀ ਸਿਫਾਰਿਸ਼ ਦੇ ਉੱਤੇ ਇੱਕ ਮਹੀਨੇ ਦੀ ਸੀਬੀਆਈ ਜਾਂਚ ਸੌਂਪੀ ਸੀ ਤੇ ਸੀਬੀਆਈ ਨੇ ਉਨੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਜਾਂਚ ਪੂਰੀ ਹੋਣ ਦੀ ਗੱਲ ਆਖੀ ਤੇ ਅੱਠ ਸੰਸਥਾਵਾਂ ਦੀ ਕਲੋਜ਼ਰ ਰਿਪੋਰਟ ਵੀ ਅਦਾਲਤ ਨੂੰ ਸੌਂਪ ਦਿੱਤੀ ਤੇ ਹੁਣ ਮਈ ਦੇ ਵਿੱਚ ਅੰਤਿਮ ਚਾਰਜ ਸ਼ੀਟ ਅਤੇ ਕਲੋਜ਼ਰ ਰਿਪੋਰਟ ਪੇਸ਼ ਕਰਨ ਦੇ ਲਈ ਸਮਾਂ ਮੰਗਿਆ। ਪਰ ਜਦੋਂ ਇਸ ਬਾਰੇ ਪੜਤਾਲ ਕੀਤੀ ਗਈ ਤਾਂ ਦੇਖਿਆ ਗਿਆ ਕਿ ਨਜ਼ਰਅੰਦਾਜ਼ ਬਹੁਤ ਸਾਰੇ ਪਹਿਲੂ ਜੋ ਕਿ ਇਸ ਜਾਂਚ ਦੇ ਵਿੱਚ ਕੀਤੇ ਗਏ ਨੇ, ਉਹ ਅਹਿਮ ਸਨ ਤੇ ਇਸ ਦੇ ਲਈ ਸਿੱਖਿਆ ਵਿਭਾਗ ਦੇ ਕੁਝ ਮੁਲਾਜ਼ਮਾਂ ਦੇ ਖਿਲਾਫ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਛੋਟੀਆਂ ਮਛਲੀਆਂ ਨੂੰ ਫੜਿਆ ਗਿਆ ਹੈ, ਜਦੋਂ ਕਿ ਹਿਮਾਚਲ ਅਤੇ ਕੇਂਦਰ ਦੇ ਉੱਚ ਅਧਿਕਾਰੀਆਂ ਦੇ ਨਾਮ ਇਸ ਵਿੱਚ ਸ਼ਾਮਿਲ ਨਹੀਂ ਤੇ ਉਹਨਾਂ ਤੋਂ ਵੀ ਕੋਈ ਸਵਾਲ ਨਹੀਂ ਪੁੱਛਿਆ ਗਿਆ ਤੇ ਜਿਸ ਦੇ ਕਾਰਨ ਜਾਂਚ ਦੀ ਜੋ ਇਹ ਰਿਪੋਰਟ ਪੇਸ਼ ਕੀਤੀ ਗਈ ਹੈ, ਇਹ ਵੀ ਮੰਨਣਯੋਗ ਨਹੀਂ ਆਖੀ ਜਾ ਰਹੀ ਤੇ ਇਸ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨ ਦੀ ਗੱਲ ਆਖੀ ਗਈ ਹੈ।